ਕਦੋਂ ਮੇਲ ਹੋਣਗੇ ਤੇਰੇ ਮੇਰਾ ਮੂਰਖਾ ਬੱਚਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਹਿੰਦਰ ਸਿੰਘ ਜੀ, ਫਤਿਹਾਬਾਦ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਜਿਹੜਾ ਫਤਿਹਾਬਾਦ ਦੇ ਨੌਜਵਾਨ ਦੀ accident ਦੌਰਾਨ ਮੇਲਾ ਦੇਖਣ ਗਿਆ ਮੌਤ ਹੋਈ ਹੈ?
ਗੱਲ ਇਹ ਹੈ ਵੀ ਬਹੁਤ ਮਾੜੀ ਗੱਲ ਹੈ, ਬੱਚਿਆਂ ਨੂੰ ਤੇ ਕੰਟਰੋਲ ਕਰਨਾ ਚਾਹੀਦਾ ਮਾਂ ਪਿਓ ਨੂੰ। ਤੇ ਮੋਟਰਸਾਈਕਲ ਜਿਹੜੇ ਆਪਣੇ ਹੈਗਾ ਲੈ ਕੇ ਨਿਆਣੇ ਤੁਰ ਪੈਂਦੇ ਆ ਤੇ ਬਹੁਤ ਜਿਹੜੀ ਟ੍ਰੈਫਿਕ ਜਿਹੜੀ ਆ, ਟੂ ਵੀਲਰ ਦੀ ਕੋਈ ਸਵਾਰੀ ਨਹੀਂ ਹੈਗੀ। ਇਹ ਬੱਚਿਆਂ ਨੂੰ ਆਪ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਸਾਡੇ ਮਾਂ ਪਿਓ ਜਿਹੜੇ ਹੈਗੇ ਆ, ਆਪਣੇ ਕਿੰਨੀ ਮਿਹਨਤ ਨਾਲ ਸਾਨੂੰ ਇਹ ਆ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਹੀ, ਭੈਣ ਭਰਾ ਸੀ ਅਜੇ ਮੇਰੇ ਖਿਆਲ ਦੇ ਪੁਲਿਸ ਦੀ ਆਪਣੇ ਦੇ ਕੇ ਵੀ ਆਇਆ, ਇੰਟਰਵਿਊ ਦੇ ਕੇ ਆਇਆ, ਰਿਜ਼ਲਟ ਵੀ ਆਉਣ ਵਾਲਾ ਹੈ।
ਤੇ ਦੱਸਿਆ ਜਾ ਰਿਹਾ ਵੀ ਨੌਜਵਾਨ ਇਕੱਲਾ ਇਕੱਲਾ ਮਾਪੇ ਦਾ।
ਬਹੁਤ ਹੀ ਮਾੜੀ ਗੱਲ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੁਖਦੇਵ ਸਿੰਘ ਨੰਬਰਦਾਰ, ਫਤਿਹਾਬਾਦ 'ਚ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਜਿਹੜਾ ਨੌਜਵਾਨ ਇੱਕ ਜਿਹਦੀ ਮੇਲਾ ਦੇਖਣ ਗਿਆ, ਜਿਹੜੀ accident ਦੌਰਾਨ ਮੌਤ ਹੋਈ ਹੈ?
ਵੇਖੋ ਜੀ, ਬੜੀ ਨਿੰਦਣਯੋਗ ਘਟਨਾ ਹੋਈ ਹੈ ਜਿਹੜੀ ਇਕੱਲਾ ਪਰਿਵਾਰ ਦੇ ਵਿੱਚ ਇੱਕ ਬੇਟਾ ਸੀ ਉਹ ਬਾਪ ਦਾ। ਇਹ ਬੜੀ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਕਿ ਬੱਚਿਆਂ ਦੇ ਇਹ ਜਿਹੜੇ ਆਪਣੀ ਮਰਜ਼ੀਆਂ ਦੇ ਨਾਲ ਕਦਮ ਚੁੱਕ ਕੇ ਰਾਤ ਜਾਂਦੇ ਆ, ਇਹ ਹੋਣਾ ਨਹੀਂ ਚਾਹੀਦਾ। ਇਕੱਲਾ ਇਕੱਲਾ ਬੇਟਾ ਸੀ ਉਹਦਾ ਅਤੇ ਮੇਰੇ ਕੋਲ ਤੇਈ ਤਰੀਕ ਨੂੰ ਇਹਦੀ ਜਿਹੜੀ ਭਰਤੀ ਦਾ ਰਿਜ਼ਲਟ ਆ ਰਿਹਾ ਸੀ, ਜਿਹੜਾ ਦੇ ਕੇ ਆਇਆ ਆਪਣੇ ਟਰਾਇਲ। ਅਤੇ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਮਾਪਿਆਂ ਨੂੰ ਬੱਚਿਆਂ ਨੂੰ ਆਪਣਿਆਂ 'ਤੇ ਕੰਟਰੋਲ ਕਰਨਾ ਚਾਹੀਦਾ। ਜਿਹੜਾ ਇਹ ਬੱਚੇ ਇਸ ਤਰ੍ਹਾਂ ਆਪਣੀ ਮਨ ਮਰਜ਼ੀਆਂ ਕਰਕੇ ਰਾਤ ਬਰਾਤ ਜਾਂਦੇ, ਨਹੀਂ ਜਾਣਾ ਚਾਹੀਦਾ ਜੀ।
ਮਤਲਬ ਜੀ ਕਿੱਥੇ ਮੇਲਾ ਦੇਖਣ ਜਾ ਰਿਹਾ ਸੀ ਨੌਜਵਾਨ?
ਇਹ ਬਾਬੇ ਬਕਾਲੇ ਗਿਆ ਸੀ ਜੀ।
ਠੀਕ ਹੈ, ਮੌਕੇ ਤੇ ਜਿਹੜੀ ਡੈਥ ਹੋਈ ਹੈ?
ਮੌਕੇ 'ਤੇ ਹੋ ਗਈ ਜੀ। ਮੇਰੇ ਕੋਲ ਹਸਪਤਾਲ ਖੜ੍ਹਦਿਆਂ ਖੜ੍ਹਦਿਆਂ ਜਦੋਂ ਰਸਤੇ 'ਚ ਪੂਰਾ ਹੋ ਗਿਆ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਬਲਕਾਰ ਸਿੰਘ ਜੀ, ਫਤਿਹਾਬਾਦ ਜੀ।
ਕਿਹੜਾ ਪਿੰਡ ਹੈ ਜੀ? ਇਹ ਜਿਹੜਾ ਨੌਜਵਾਨ ਦੀ ਡੈਥ ਹੋਈ ਆ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਤੀਜਾ ਸੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਘਰੋਂ ਮੇਲਾ ਵੇਖਣ ਗਏ ਭਾਜੀ ਤੇ ਰਸਤੇ 'ਚ ਕੋਈ ਅਣਪਛਾਤੀ ਗੱਡੀ ਨਾਲ ਨਾਲ ਲੱਗ ਕੇ accident ਹੋ ਗਿਆ, ਡੈਥ ਹੋ ਗਈ।
ਕਿੱਥੇ ਜਾ ਰਹੇ ਸੀ ਮੇਲਾ ਦੇਖਣ?
ਇਹ ਬਾਬੇ ਬਕਾਲੇ ਜੀ।
ਕੀ ਨਾਂ ਸੀ ਨੌਜਵਾਨ ਦਾ?
ਰੁਪਿੰਦਰ ਸਿੰਘ।
ਕਿੰਨੀ ਕੁ ਉਮਰ ਸੀ?
ਇਹ ਵੀਹ ਸਾਲ ਜੀ।
ਤੇ ਕਿੰਨੇ ਭੈਣ ਭਰਾ ਸੀ?
ਇਹ ਦੋ ਹੀ ਜੀ, ਇੱਕ ਭੈਣ ਤੇ ਇੱਕ ਭਰਾ, ਦੋ ਹੀ ਬੱਚੇ ਜੀ।
ਹੋਰ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ?
ਹਾਂਜੀ, ਮੰਮੀ ਡੈਡੀ ਇਹਦੇ।
ਕੀ ਮੰਗ ਕਰਦੇ ਜੀ?
ਮੰਗ ਸਰ, ਮੰਗ ਹੁਣ ਕਾਹਦੀ ਕਰਾਂਗੇ ਅਸੀਂ, ਬੰਦਾ ਹੀ ਚਲੇ ਗਿਆ।
ਇਸ ਤਰ੍ਹਾਂ ਹੋਰ ਨੌਜਵਾਨ?
ਬਾਕੀ ਇਹ ਨੌਜਵਾਨਾਂ ਵੀ ਮੋਟਰਸਾਈਕਲ ਮੰਨ ਲਓ ਘੱਟ ਭਜਾਉਣ, ਇਹੋ ਹੀ ਹੋ ਸਕਦਾ, ਹੋਰ ਤਾਂ ਕੋਈ ਹੱਲ ਹੈ ਨਹੀਂ ਇਸ ਚੀਜ਼ ਦਾ।
ਮਾਂ ਪਿਓ ਨੂੰ
ਕੰਟਰੋਲ ਰੱਖਣ ਮਾਂ ਪਿਓ, ਬੱਚਿਆਂ ਨੂੰ ਸਮਝਾਉਣ ਆਪਣੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਹਿੰਦਰ ਸਿੰਘ ਜੀ, ਫਤਿਹਾਬਾਦ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਜਿਹੜਾ ਫਤਿਹਾਬਾਦ ਦੇ ਨੌਜਵਾਨ ਦੀ accident ਦੌਰਾਨ ਮੇਲਾ ਦੇਖਣ ਗਿਆ ਮੌਤ ਹੋਈ ਹੈ?
ਗੱਲ ਇਹ ਹੈ ਵੀ ਬਹੁਤ ਮਾੜੀ ਗੱਲ ਹੈ, ਬੱਚਿਆਂ ਨੂੰ ਤੇ ਕੰਟਰੋਲ ਕਰਨਾ ਚਾਹੀਦਾ ਮਾਂ ਪਿਓ ਨੂੰ। ਤੇ ਮੋਟਰਸਾਈਕਲ ਜਿਹੜੇ ਆਪਣੇ ਹੈਗਾ ਲੈ ਕੇ ਨਿਆਣੇ ਤੁਰ ਪੈਂਦੇ ਆ ਤੇ ਬਹੁਤ ਜਿਹੜੀ ਟ੍ਰੈਫਿਕ ਜਿਹੜੀ ਆ, ਟੂ ਵੀਲਰ ਦੀ ਕੋਈ ਸਵਾਰੀ ਨਹੀਂ ਹੈਗੀ। ਇਹ ਬੱਚਿਆਂ ਨੂੰ ਆਪ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਸਾਡੇ ਮਾਂ ਪਿਓ ਜਿਹੜੇ ਹੈਗੇ ਆ, ਆਪਣੇ ਕਿੰਨੀ ਮਿਹਨਤ ਨਾਲ ਸਾਨੂੰ ਇਹ ਆ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਹੀ, ਭੈਣ ਭਰਾ ਸੀ ਅਜੇ ਮੇਰੇ ਖਿਆਲ ਦੇ ਪੁਲਿਸ ਦੀ ਆਪਣੇ ਦੇ ਕੇ ਵੀ ਆਇਆ, ਇੰਟਰਵਿਊ ਦੇ ਕੇ ਆਇਆ, ਰਿਜ਼ਲਟ ਵੀ ਆਉਣ ਵਾਲਾ ਹੈ।
ਤੇ ਦੱਸਿਆ ਜਾ ਰਿਹਾ ਵੀ ਨੌਜਵਾਨ ਇਕੱਲਾ ਇਕੱਲਾ ਮਾਪੇ ਦਾ।
ਬਹੁਤ ਹੀ ਮਾੜੀ ਗੱਲ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੁਖਦੇਵ ਸਿੰਘ ਨੰਬਰਦਾਰ, ਫਤਿਹਾਬਾਦ ਜੀ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਜਿਹੜਾ ਨੌਜਵਾਨ ਇੱਕ ਜਿਹਦੀ ਮੇਲਾ ਦੇਖਣ ਗਿਆ, ਜਿਹੜੀ accident ਦੌਰਾਨ ਮੌਤ ਹੋਈ ਹੈ?
ਵੇਖੋ ਜੀ, ਬੜੀ ਨਿੰਦਣਯੋਗ ਘਟਨਾ ਹੋਈ ਹੈ ਜਿਹੜੀ ਇਕੱਲਾ ਪਰਿਵਾਰ ਦੇ ਵਿੱਚ ਇੱਕ ਬੇਟਾ ਸੀ ਉਹ ਬਾਪ ਦਾ। ਇਹ ਬੜੀ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਕਿ ਬੱਚਿਆਂ ਦੇ ਇਹ ਜਿਹੜੇ ਆਪਣੀ ਮਰਜ਼ੀਆਂ ਦੇ ਨਾਲ ਕਦਮ ਚੁੱਕ ਕੇ ਰਾਤ ਜਾਂਦੇ ਆ, ਇਹ ਹੋਣਾ ਨਹੀਂ ਸੀ ਚਾਹੀਦਾ। ਇਕੱਲਾ ਇਕੱਲਾ ਬੇਟਾ ਸੀ ਉਹਦਾ ਅਤੇ ਮੇਰੇ ਖਿਆਲ ਤੇਈ ਤਰੀਕ ਨੂੰ ਇਹਦੀ ਜਿਹੜੀ ਭਰਤੀ ਦਾ ਰਿਜ਼ਲਟ ਆ ਰਿਹਾ ਸੀ, ਜਿਹੜਾ ਦੇ ਕੇ ਆਇਆ ਆਪਣੇ ਟਰਾਇਲ। ਅਤੇ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਮਾਪਿਆਂ ਨੂੰ ਬੱਚਿਆਂ ਨੂੰ ਆਪਣਿਆਂ 'ਤੇ ਕੰਟਰੋਲ ਕਰਨਾ ਚਾਹੀਦਾ। ਜਿਹੜਾ ਇਹ ਬੱਚੇ ਇਸ ਤਰ੍ਹਾਂ ਆਪਣੀ ਮਨ ਮਰਜ਼ੀਆਂ ਕਰਕੇ ਰਾਤ ਬਰਾਤ ਜਾਂਦੇ, ਨਹੀਂ ਜਾਣਾ ਚਾਹੀਦਾ ਜੀ।
ਮਤਲਬ ਜੀ ਕਿੱਥੇ ਮੇਲਾ ਦੇਖਣ ਜਾ ਰਿਹਾ ਸੀ ਨੌਜਵਾਨ?
ਇਹ ਬਾਬੇ ਬਕਾਲੇ ਗਿਆ ਸੀ ਜੀ।
ਠੀਕ ਹੈ, ਮੌਕੇ ਤੇ ਜਿਹੜੀ ਡੈਥ ਹੋਈ ਹੈ?
ਮੌਕੇ 'ਤੇ ਹੋ ਗਈ ਜੀ। ਮੇਰੇ ਕੋਲ ਹਸਪਤਾਲ ਖੜਦਿਆਂ ਖੜਦਿਆਂ ਜਦੋਂ ਰਸਤੇ 'ਚ ਪੂਰਾ ਹੋ ਗਿਆ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਬਲਕਾਰ ਸਿੰਘ ਜੀ, ਫਤਿਹਾਬਾਦ ਜੀ।
ਕਿਹੜਾ ਪਿੰਡ ਹੈ ਜੀ? ਇਹ ਜਿਹੜਾ ਨੌਜਵਾਨ ਦੀ ਡੈਥ ਹੋਈ ਆ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਤੀਜਾ ਸੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਘਰੋਂ ਮੇਲਾ ਵੇਖਣ ਗਏ ਭਾਜੀ ਤੇ ਰਸਤੇ 'ਚ ਕੋਈ ਅਣਪਛਾਤੀ ਗੱਡੀ ਨਾਲ ਨਾਲ ਲੱਗ ਕੇ accident ਹੋ ਗਿਆ, ਡੈਥ ਹੋ ਗਈ।
ਕਿੱਥੇ ਜਾ ਰਹੇ ਸੀ ਮੇਲਾ ਦੇਖਣ?
ਇਹ ਬਾਬੇ ਬਕਾਲੇ ਜੀ।
ਕੀ ਨਾਂ ਸੀ ਨੌਜਵਾਨ ਦਾ?
ਰੁਪਿੰਦਰ ਸਿੰਘ।
ਕਿੰਨੀ ਕੁ ਉਮਰ ਸੀ?
ਇਹ ਵੀਹ ਸਾਲ ਜੀ।
ਤੇ ਕਿੰਨੇ ਭੈਣ ਭਰਾ ਸੀਗੇ?
ਇਹ ਦੋ ਹੀ ਜੀ, ਇੱਕ ਭੈਣ ਤੇ ਇੱਕ ਭਰਾ, ਦੋ ਹੀ ਬੱਚੇ ਜੀ।
ਹੋਰ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ?
ਹਾਂਜੀ, ਮੰਮੀ ਡੈਡੀ ਇਹਦੇ। ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਸਰ, ਮੰਗ ਹੁਣ ਕਾਹਦੀ ਕਰਾਂਗੇ ਅਸੀਂ, ਬੰਦਾ ਹੀ ਚਲੇ ਗਿਆ।
ਇਸ ਤਰ੍ਹਾਂ ਹੋਰ ਨੌਜਵਾਨ
ਬਾਕੀ ਇਹ ਨੌਜਵਾਨਾਂ ਵੀ ਮੋਟਰਸਾਈਕਲ ਮੰਨ ਲਓ ਘੱਟ ਭਜਾਉਣ, ਇਹੋ ਹੀ ਹੋ ਸਕਦਾ, ਹੋਰ ਤਾਂ ਕੋਈ ਹੱਲ ਹੈ ਨਹੀਂ ਇਸ ਚੀਜ਼ ਦਾ।
ਮਾਂ ਪਿਓ ਨੂੰ।
ਕੰਟਰੋਲ ਰੱਖਣ ਮਾਂ ਪਿਓ, ਬੱਚਿਆਂ ਨੂੰ ਸਮਝਾਉਣ ਆਪਣੇ।